ਸਤਿ ਸ਼੍ਰੀ ਅਕਾਲ ਜੀ, Patiala di Kitchen ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਆਪਾਂ ਲੱਗੇ ਹਾਂ ਜੀ ਅਦਰਕ, ਨਿੰਬੂ ਤੇ ਹਰੀ ਮਿਰਚ ਦਾ ਅਚਾਰ ਬਣਾਉਣ। ਇਹਦੇ ਲਈ ਆਪਾਂ ਨੂੰ ਸੌਂਫ, ਰਾਈ, ਮੇਥੇ, ਜਵੈਣ ਤੇ ਜੀਰਾ, ਲਾਲ ਮਿਰਚ, ਹਲਦੀ ਤੇ ਨਮਕ ਚਾਹੀਦਾ ਹੈ ਜੀ। ਨਿੰਬੂ ਆਪਾਂ ਨੇ ਕੱਟ ਕੇ ਬੀਜ ਕੱਢ ਲਏ ਆ ਜੀ ਤੇ ਅਦਰਕ ਵੀ ਆਪਾਂ ਨੇ ਲੰਬੇ ਆਕਾਰ 'ਚ ਕੱਟ ਲਿਆ ਇਸ ਤਰ੍ਹਾਂ ਤੇ ਮਿਰਚਾਂ ਦੇ ਵੀ ਆਪਾਂ ਛੋਟੇ ਪੀਸ ਕਰ ਲਏ। ਹੁਣ ਆਪਾਂ ਨੇ ਸਾਰੇ ਮਸਾਲੇ ਦਰੜ ਜੇ ਕਰਕੇ ਕੁੱਟਣੇ ਆ ਜੀ, ਥੋੜ੍ਹੇ ਜਿਹੇ ਦਰੜ ਕਰਨੇ ਆ। ਹਾਂਜੀ, ਹੁਣ ਆਪਾਂ ਇਹਨੂੰ ਮਸਾਲੇ ਨੂੰ ਇੱਦਾਂ ਇਹਦੇ ਉੱਤੇ ਪਾਵਾਂਗੇ ਤੇ ਇਹ ਸਾਰੇ ਮਸਾਲੇ ਪਾਵਾਂਗੇ। ਹਾਂਜੀ, ਆਪਾਂ ਲੱਗੇ ਆ ਮਸਾਲੇ ਰਲਾਉਣ ਅਚਾਰ ਵਿੱਚ। ਇਹ ਸਾਰੇ ਮਸਾਲੇ ਆਪਾਂ ਨੇ ਕੁੱਟ ਕੇ ਦਰੜ ਕਰ ਲਏ। ਤੇ ਥੋੜ੍ਹੀ ਜਿਹੀ ਇੱਕ ਚਮਚ ਭਰ ਕੇ ਪਾਵਾਂਗੇ ਜੀ ਆਪਾਂ ਹਲਦੀ, ਇੱਕ ਚਮਚ ਭਰ ਕੇ ਪਾਵਾਂਗੇ ਜੀ ਆਪਾਂ ਲਾਲ ਮਿਰਚ ਤੇ 2-3 ਚਮਚ ਪਾਵਾਂਗੇ ਜੀ ਆਪਾਂ ਨਮਕ। ਹੁਣ ਜੀ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਮਿਕਸ ਕਰਕੇ ਆਪਾਂ ਇਹਨਾਂ ਨੂੰ ਜਾਰ ਵਿੱਚ ਰੱਖ ਦਾਂਗੇ ਜੀ। ਇਹ ਹਫਤੇ ਤੱਕ ਬਹੁਤ ਵਧੀਆ ਅਚਾਰ ਬਣ ਕੇ ਤਿਆਰ ਹੋ ਜਾਏਗਾ ਜੀ। ਤੇ ਆਹ ਦੇਖੋ ਜੀ, ਇੱਕ ਹਰੀ ਮਿਰਚ ਦਾ ਅਚਾਰ ਬਣਾਇਆ ਮੈਂ ਮਸਾਲਾ ਪਾ ਕੇ। ਹਰੀ ਮਿਰਚ ਦਾ ਬਹੁਤ ਵਧੀਆ ਚਟਪਟਾ ਅਚਾਰ ਬਣਿਆ ਬਿਨਾਂ ਸਿਰਕੇ ਤੋਂ। ਤੁਸੀਂ ਇਹ ਹਰੀ ਮਿਰਚ ਦਾ ਅਚਾਰ ਮੇਰੇ YouTube channel ਤੇ ਜਾ ਕੇ ਤੁਸੀਂ ਦੇਖ ਸਕਦੇ ਆ ਜੀ। ਲਓ ਜੀ, ਆਪਾਂ ਨੇ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲਿਆ ਜੀ ਤਿੰਨੇ ਚੀਜ਼ਾਂ ਨੂੰ, ਨਿੰਬੂ, ਅਦਰਕ ਤੇ ਹਰੀ ਮਿਰਚ ਮਸਾਲੇ ਪਾ ਕੇ। ਤੇ ਹੁਣ ਆਪਾਂ ਇਹਨੂੰ ਡੱਬੇ 'ਚ ਪਾ ਲਾਂਗੇ ਜੀ। ਕੋਈ ਧੁੱਪ ਨਹੀਂ ਲਵਾਉਣੀ, ਕੁਛ ਨਹੀਂ ਕਰਨਾ, ਬਸ ਇਹਨੂੰ ਢੱਕ ਕੇ ਰੱਖ ਦੇਣਾ ਏ। ਰੋਜ਼ ਤੁਸੀਂ ਇੱਕ ਵਾਰੀ ਇਹਨੂੰ ਹਿਲਾਉਂਦੇ ਰਹੋ ਜੀ ਡੱਬੇ ਨੂੰ, ਤਾਂ ਕਿ ਮਸਾਲਾ ਸਾਰੇ ਅਚਾਰ ਨੂੰ ਲੱਗ ਜਾਵੇ। ਬਸ ਇੰਨੀ ਕੁ ਵੀਡੀਓ ਸੀ ਜੀ। ਵਧੀਆ ਲੱਗੀ ਅੱਗੇ ਸ਼ੇਅਰ ਕਮੈਂਟ ਜ਼ਰੂਰ ਕਰਨਾ ਜੀ। ਆਪਣਾ ਅਚਾਰ ਬਣ ਕੇ ਰੈਡੀ ਆ ਜੀ, ਤੁਸੀਂ ਵੀ ਜ਼ਰੂਰ ਬਣਾਓ, ਸਰਦੀਆਂ ਦੇ ਮਜ਼ੇ ਲਓ। ਸਾਗ ਨਾਲ ਅਚਾਰ ਇਹ ਬਹੁਤ ਵਧੀਆ ਲੱਗਦਾ ਹੈ ਜੀ, ਤੁਸੀਂ ਵੀ ਬਣਾਓ। ਇੰਨੀ ਕੁ ਵੀਡੀਓ ਸੀ ਜੀ। ਸਤਿ ਸ਼੍ਰੀ ਅਕਾਲ ਜੀ, ਅਗਲੀ ਵੀਡੀਓ 'ਚ ਮਿਲਾਂਗੇ। ਲਓ ਜੀ, ਅਦਰਕ ਨਿੰਬੂ ਦੇ ਅਚਾਰ ਵਿੱਚ ਆਪਾਂ ਇੰਨਾ ਕੁ ਨਿੰਬੂ ਦਾ ਜੂਸ ਜ਼ਰੂਰ ਪਾਵਾਂਗੇ ਜੀ। ਦੋ ਤਿੰਨ ਨਿੰਬੂ ਮੈਂ ਨਿਚੋੜ ਲਏ ਆ ਜੀ। ਇਹਨੂੰ ਆਪਾਂ ਅਚਾਰ ਵਿੱਚ ਪਾਉਣਾ ਹੈ ਤੇ ਇਹ ਸਿਰਕੇ ਦਾ ਕੰਮ ਕਰੇਗਾ ਜੀ। ਸਿਰਕੇ ਦੀ ਬਿਲਕੁਲ ਲੋੜ ਨਹੀਂ ਹੈਗੀ, ਨਿੰਬੂ ਦਾ ਜੂਸ ਤੁਸੀਂ ਬਸ ਨਿਚੋੜ ਦੇਣਾ ਜੀ ਵਿੱਚ। ਬਹੁਤ ਵਧੀਆ ਅਚਾਰ ਬਣਦਾ ਹੈ ਜੀ।